ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕੋਤਵਾਲੀ ਸਾਹਿਬ ਗੁਰਦੁਆਰਾ, ਜਿੱਥੇ ਗੰਗੂ ਦੇ ਘਰ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਔਰ ਇਸ ਸਥਾਨ ਪਰ ਉਹਨਾਂ ਨੇ ਲਿਆ ਕੇ ਕੈਦਖਾਨੇ ਵਿੱਚ ਸਾਹਿਬਜ਼ਾਦਿਆਂ ਨੂੰ ਬੰਦ ਕਰਤਾ, ਜੋ ਕਿ ਇਸ ਟਾਈਮ ਮੌਜੂਦ ਆ ਜਗ੍ਹਾ ਸਾਰੀ ਉਹ, ਜੋ ਕਿ ਕੈਦਖਾਨਾ ਜਿੱਥੇ ਸਾਹਿਬਜ਼ਾਦਿਆਂ ਨੂੰ ਬੰਦ ਕੀਤਾ ਦਾ ਲਿਆ ਕੇ ਗੰਗੂ ਦੇ ਘਰ ਤੋਂ। ਇਹ ਜਗ੍ਹਾ ਸਾਰੀ ਉਹ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਬਹੁਤ ਵੱਡੀ ਬਿਲਡਿੰਗ ਆ ਜਿਹੜੀ ਇਹ ਗੁਰੂ ਦੇ ਮਹਿਲ ਬਹੁਤ ਵੱਡੇ ਜੋ ਕਿ ਬਣੇ ਹੋਏ ਆ। ਸੰਗਤਾਂ ਅਸੀਂ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਹਨ ਤੇ ਆਪਣੇ ਮਨ ਭਾਉ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਹਨ। ਇਹ ਗੁਰਦੁਆਰਾ ਕੋਤਵਾਲੀ ਸਾਹਿਬ ਹੈ, ਜੋ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਇੱਥੇ ਲਿਆ ਕੇ ਬੰਦ ਕੀਤਾ ਤਾਂ ਉਹ ਇਸ ਟਾਈਮ ਸਥਾਨ ਵੀ ਮੌਜੂਦ ਆ ਅੰਦਰ। ਥੋੜ੍ਹੀ ਕੁ ਤੁਹਾਨੂੰ ਉਹਦੀ ਅਸੀਂ ਅੰਦਰ ਦੇ ਦਿਖਾ ਵੀ ਦਿੰਦੇ ਹਾਂ। ਸਾਰਾ ਕੋਤਵਾਲੀ ਸਾਹਿਬ ਗੁਰਦੁਆਰੇ ਦਾ ਬਹੁਤ ਵਧੀਆ ਪ੍ਰਬੰਧ ਹੈ, ਜੋ ਕਿ ਸੇਵਾ ਚੱਲ ਰਹੀ ਹੈ। ਇੱਧਰਲੇ ਪਾਸੇ ਕਾਊਂਟਰ ਲੱਗੇ ਹੋਏ ਆ, ਸੇਵਾ ਦੇ ਵੀ ਕਾਊਂਟਰ ਲੱਗੇ ਹੋਏ ਆ, ਦੇਗ ਪਰਚੀ ਦੇ ਸਭ ਦੀ ਇੱਥੇ ਕੜਾਹ ਪ੍ਰਸ਼ਾਦ ਕੱਟੇ ਜਾਂਦੇ ਨੇ, ਕਾਊਂਟਰ ਲੱਗੇ ਹੋਏ ਆ। ਨਿਸ਼ਾਨ ਸਾਹਿਬ ਇੱਧਰਲੇ ਪਾਸੇ। ਬਹੁਤ ਹੀ ਵਧੀਆ ਸੁੰਦਰ ਇਮਾਰਤ ਹੈ ਜੋ ਕਿ ਤੇ ਇਹ ਜਗ੍ਹਾ ਉਹ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਦੇ ਘਰ ਤੇ ਲਿਆ ਕੇ ਇੱਥੇ ਗ੍ਰਿਫਤਾਰ ਕਰਕੇ ਇਸ ਸਥਾਨ ਤੇ ਲਿਆ ਕੇ ਸਾਹਿਬਜ਼ਾਦਿਆਂ ਨੂੰ ਬਿਠਾਇਆ ਗਿਆ। ਤਾਂ ਇਹ ਜਗ੍ਹਾ ਇਸ ਟਾਈਮ ਮੌਜੂਦ ਆ ਸਾਰੀ, ਤੁਸੀਂ ਦੇਖ ਸਕਦੇ ਆ। ਸੰਗਤਾਂ ਨੇ ਇਸੇ ਦਰਸ਼ਨ ਦਿਦਾਰੇ ਕਰਨੇ ਆ ਕੇ ਦਰਸ਼ਨ ਦਿਦਾਰੇ ਕਰੋ, ਆਪਣੀ ਮਨੋਕਾਮਨਾ ਪੂਰੀਆਂ ਕਰੋ। ਟੁੱਟ ਲੰਗਰ ਵੀ ਵਰਤ ਰਹੇ ਹਨ, ਗੁਰਬਾਣੀ ਵੀ ਚੱਲ ਰਹੀ ਹੈ, ਅਖੰਡ ਪਾਠ ਸਾਹਿਬ ਦੀ ਲੜੀ ਵੀ ਲਗਾਤਾਰ ਚੱਲ ਰਹੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਆ ਕੇ ਦਰਸ਼ਨ ਦਿਦਾਰੇ ਕਰੋ ਇਸ ਸਥਾਨ ਦੇ, ਆਪਣੀਆਂ ਮੁਰਾਦਾਂ ਪੂਰੀਆਂ ਕਰੋ। ਇੱਥੇ ਇੱਕ ਗੇਟ ਵੀ ਮੌਜੂਦ ਹੈ ਜੋ ਕਿ ਸਮੇਂ ਦਾ ਹੈ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਗੇਟ ਵੀ। ਤੇ ਇਹ ਸਾਰੇ ਸਥਾਨ ਹੈ ਜਿਹੜੇ ਇਹ ਦਰਵਾਜ਼ੇ ਉਸ ਟਾਈਮ ਦੇ ਲੱਗੇ ਹੋਏ ਆ। ਇਹ ਇੱਦਾਂ ਸਾਰੀ ਕੋਈ ਚੀਜ਼ ਹੈ ਬਿਲਕੁਲ। ਤੇ ਅੱਗੇ ਤੁਹਾਨੂੰ ਗੇਟ ਸਾਹਿਬ ਦਿਖਾਵਾਂਗੇ ਕਿਉਂਕਿ ਬਹੁਤ ਪੁਰਾਣਾ ਹੈ। ਚਲੋ ਗੇਟ ਸਾਹਿਬ ਦਿਖਾ ਦਈਏ ਆਪਾਂ ਉੱਧਰਲੇ ਪਾਸੇ ਤੇ। ਪੁਰਾਤਨ ਗੇਟ ਇਤਿਹਾਸਕ ਜੋ ਕਿ ਪਹਿਲਾਂ ਲੱਗਿਆ ਵਾ, ਤਾਂ ਦੇਖ ਸਕਦੇ ਹਾਂ ਸ਼ੀਸ਼ੇ 'ਚ ਫਿੱਟ ਕਰਿਆ ਵਾ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ। ਇੱਕ ਇੱਧਰਲੇ ਪਾਸੇ ਗੇਟ ਹੈ, ਇਹ ਵੀ ਪੁਰਾਤਨ ਹੈ ਇਤਿਹਾਸਕ ਸਾਰਾ ਹੀ। ਇਹ ਲੋਹੇ ਦਾ ਗੇਟ ਹੈ, ਇਹ ਵੀ ਸਾਰਾ ਸੰਗਤਾਂ ਦੇਖ ਸਕਦੀਆਂ ਨੇ। ਦਰਸ਼ਨ ਦਿਦਾਰੇ ਕਰੋ ਆ ਕੇ ਕੋਤਵਾਲੀ ਸਾਹਿਬ, ਇਹ ਬੇਨਤੀ ਆ ਸੰਗਤਾਂ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲਓ ਇੱਥੇ ਪਾਰਕਿੰਗ ਗੱਡੀਆਂ ਵਾਸਤੇ ਕਿੰਨੀ ਵਧੀਆ ਬਣਾਤੀ ਕੋਤਵਾਲੀ ਸਾਹਿਬ। ਆਪਣੀਆਂ ਅੰਦਰ ਲਿਆ ਕੇ ਗੱਡੀਆਂ ਖੜਾਓ, ਮੋਟਰਸਾਈਕਲ ਖੜਾਓ। ਬਹੁਤ ਵੱਡੀ ਪਾਰਕਿੰਗ ਹੈ ਇਹ, ਬਹੁਤ ਦੂਰ ਤੱਕ ਪਾਰਕਿੰਗ ਆ। ਤੁਸੀਂ ਦੇਖ ਸਕਦੇ ਆ ਗੱਡੀਆਂ ਵੀ ਖੜੀਆਂ, ਮੋਟਰਸਾਈਕਲ, ਸਕੂਟਰ, ਸਭ ਪਾਰਕਿੰਗ ਦਾ ਜੋ ਕਿ ਸਿਸਟਮ ਬਹੁਤ ਵੱਡਾ ਬਣਾ ਦਿੱਤਾ ਕਾਰ ਸੇਵਾ ਵਾਲਿਆਂ ਨੇ। ਕਿੰਨੀ ਸੇਵਾ ਮਹਾਨ ਕੀ ਚੱਲ ਰਹੀ ਹੈ ਸਿੱਖ ਕੌਮ ਦੀ ਇਹ। ਇਹ ਤੁਸੀਂ ਦੇਖ ਸਕਦੇ ਆ ਸਾਰੇ ਇਸ ਪਾਰਕਿੰਗ ਨੂੰ, ਕਿੱਡੀ ਵੱਡੀ ਪਾਰਕਿੰਗ ਜਿਹੜੀ ਇਹ ਕੋਤਵਾਲੀ ਸਾਹਿਬ ਗੁਰਦੁਆਰੇ ਵਿੱਚ ਬਣਾਈ ਹੈ। ਇਹ ਉੱਪਰਲੇ ਪਾਸੇ ਲੰਗਰ ਹਾਲ ਆ, ਥੱਲੇ ਪਾਰਕਿੰਗ ਹੈ।
ਭਰਾਵੋ, ਇਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆ ਸੰਗਤ ਜੀ ਗੁਰਦੁਆਰਾ ਕੋਤਵਾਲੀ ਸਾਹਿਬ ਦਾ ਲੰਗਰ ਹਾਲ ਤੇ ਖੁੱਲ੍ਹਾ ਡੁੱਲਾ ਲੰਗਰ ਹਾਲ।
ਇਹ ਲੰਗਰ ਹਾਲ ਹੈ ਸਾਰਾ ਹੀ ਕੋਤਵਾਲੀ ਸਾਹਿਬ ਦਾ, ਤੇ ਇੱਧਰਲੇ ਪਾਸੇ ਇਮਾਰਤ ਲੰਗਰ ਹਾਲ ਦੀ ਆ, ਬਹੁਤ ਵੱਡਾ ਲੰਗਰ ਹਾਲ ਇਹ। ਆਹ ਦੇਖੋ, ਇੱਧਰਲੇ ਪਾਸੇ ਲੰਗਰ ਹਾਲ ਦੀ ਸਾਰੀ ਇਮਾਰਤ ਬਣੀ। ਬਹੁਤ ਬੜਾ ਲੰਗਰ ਹਾਲ ਕੋਤਵਾਲੀ ਸਾਹਿਬ ਬਣਾ ਦਿੱਤਾ ਗਿਆ ਹੈ ਸੰਗਤਾਂ ਖਾਤਰ। ਆਹ ਪ੍ਰਕਾਰ ਦਾ ਲੰਗਰ ਹਾਲ ਹੈ ਤੇ ਬਹੁਤ ਵੱਡਾ ਲੰਗਰ ਹਾਲ ਕੋਤਵਾਲੀ ਸਾਹਿਬ ਆਪਣੇ ਬਣ ਚੁੱਕਿਆ ਮੋਰਿੰਡੇ ਕੋਤਵਾਲੀ ਸਾਹਿਬ। ਤੇ ਤੁਹਾਨੂੰ ਦਿਖਾਇਆ।